ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਹੈਪੀ Vaisakhi ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੈਪੀ Vaisakhi ਸਾਰਿਆਂ ਨੂੰ।
I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ welcome ਆਈ ਤੁਹਾਡਾ ਸਾਡੇ YouTube channel ਤੇ Gurmeet and Kamal vlogs ਤੇ। ਤੇ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਅੱਜ ਜਾ ਰਹੇ ਹਾਂ ਗੋਲਗੱਪਿਆਂ ਦਾ ਲੰਗਰ ਲੈ ਕੇ ਤੱਤ ਖਾਲਸਾ ਗੁਰਦੁਆਰਾ ਸਾਹਿਬ ਚੌਕੜ, ਜਿਹੜਾ ਕਿ MALAYSIA ਦੇ ਵਿੱਚ ਉੱਥੇ। ਜੇ ਤੁਸੀਂ ਸਾਡਾ ਬਲੌਗ ਦੇਖਣਾ ਵਾ ਪੂਰਾ ਤਾਂ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਤਾਂ ਕਿ ਤੁਹਾਨੂੰ ਸਾਡੀਆਂ ਆਉਣ ਵਾਲੀਆਂ ਵੀਡੀਓਜ਼ ਦੀ ਹੈ ਨਾ ਅਪਡੇਟ ਮਿਲਦੀ ਰਵੇ ਹੈ ਨਾ। ਤੇ ਹੁਣ ਮੈਂ ਤੇ ਗੁਰਮੀਤ ਅਸੀਂ ਜਾ ਰਹੇ ਹਾਂਗੇ ਗੁਰਦੁਆਰਾ ਸਾਹਿਬ ਤੇ ਸਾਡਾ ਸਾਰਾ ਸਮਾਨ ਰੈਡੀ ਆ, ਬਟ ਜਿੰਨਾ ਵੀ ਸਮਾਨ ਲੰਗਰ ਦਾ ਤਿਆਰ ਕੀਤਾ ਗੋਲਗੱਪੇ ਦਾ, ਸਾਰਾ ਗੁਰਮੀਤ ਨੇ ਕੀਤਾ। ਕੱਲ੍ਹ ਦੇ ਲੱਗੇ ਹੋਏ ਨੇਗੇ ਤੇ ਇਹਨਾਂ ਨੇ ਸਾਰਾ ਕੀਤਾ ਮਤਲਬ ਰੈਡੀ। ਤੇ ਹੁਣ ਬਸ ਸਾਰਾ ਸਮਾਨ ਰੈਡੀ ਵਾ, ਆਪਾਂ ਬਸ ਜਸਟ ਗ੍ਰੈਬ ਬੁੱਕ ਕਰਨੀ ਹੈਗੀ, ਘਰੋਂ ਤੁਰਨਾ ਵਾ ਹਨਾ।
ਹੂੰ
ਤੇ ਬਸ ਇਹ ਹੁਣ ਸਮਾਨ ਸਾਡੇ ਘਰ ਤੁਹਾਨੂੰ ਪਤਾ ਹੀ ਆ ਪੌੜੀਆਂ ਦਾ, ਤੇ ਸਾਰਾ ਸਮਾਨ ਹੁਣ ਹੀ ਲਾਉਣਗੇ ਨੀਚੇ ਤੇ ਫਿਰ ਆਪਾਂ ਗੱਡੀ ਬੁੱਕ ਕਰਕੇ ਸਿੱਧਾ ਜਾਵਾਂਗੇ ਗੁਰਦੁਆਰਾ ਸਾਹਿਬ ਤੇ ਆਪਾਂ ਫਿਰ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ। ਬਾਕੀ ਤੁਸੀਂ ਬਲੌਗ ਦੇ ਨਾਲ ਬਣੇ ਰਹੋ, ਠੀਕ ਹੈ ਗਾਇਸ? ਠੀਕ ਹੈ, ਚਲੋ ਗਾਇਸ, ਹੁਣ ਆਪਾਂ ਚੱਲਦੇ ਆਂਗੇ ਆਪਾਂ ਸਮਾਨ ਲੈ ਕੇ ਬਾਬਾ ਜੀ ਦਾ।
ਕੋਈ ਨਾ, ਬਾਅਦ ਚ ਜਾਣਾ।
ਹਾਂਜੀ ਗਾਇਸ, ਆਪਾਂ ਹੁਣ ਵੇਟ ਕਰ ਰਹੇ ਆਂਗੇ ਗੱਡੀ ਦੀ। ਗੱਡੀ ਬੁੱਕ ਕਰਨ ਲੱਗੇ ਹੋਏ ਗੁਰਮੀਤ ਤੇ ਆਪਾਂ ਸਮਾਨ ਸਾਰਾ ਲੈ ਆਂਦਾ ਵਾ ਲੰਗਰ ਦਾ ਤੇ ਹੁਣ ਆਪਾਂ ਜਾਣਾ ਵਾ ਗੁਰਦੁਆਰਾ ਸਾਹਿਬ। ਤੇ ਅੱਜ Vaisakhi ਆ, ਬਹੁਤ ਖੁਸ਼ੀ ਦਾ ਦਿਨ ਆ। ਮੁਬਾਰਕਾਂ ਤੁਹਾਨੂੰ ਸਭ ਨੂੰ ਇੱਕ ਵਾਰ ਫੇਰ ਤੋਂ Vaisakhi ਦੀਆਂ। ਗੁਰਮੀਤ ਜੀ, ਤੁਸੀਂ ਕੁਝ ਬੋਲਣਾ?
ਹਾਂਜੀ ਹਾਂਜੀ, ਬਸ ਬਸ ਹੈਪੀ Vaisakhi ਸਾਰਿਆਂ ਨੂੰ।
ਤੇ ਗੁਰਮੀਤ ਸਵੇਰ ਦੇ ਲੱਗੇ ਹੋਏ ਨਾ ਬਣਾਉਣ ਸਮਾਨ ਤੇ ਤਾਂ ਕਰਕੇ ਹਨਾ ਥੋੜਾ ਫਿਰ ਇਹਨਾਂ ਨੇ ਦੁਕਾਨ ਦਾ ਬਣਾਇਆ, ਦੁਕਾਨ ਵੀ ਲਗਾਣੀ ਆਪਾਂ ਆ ਕੇ। ਤੇ ਬਾਕੀ ਤੁਸੀਂ ਬਲੌਗ ਇਦਾਂ ਹੀ ਬਣੇ ਰਹੋ, ਆਪਾਂ ਹੁਣ ਚੱਲਦੇ ਆਂਗੇ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਲੋ ਜੀ ਗਾਇਜ਼, ਆਪਾਂ ਚੱਲ ਪਏ ਆ ਗੁਰਦੁਆਰਾ ਸਾਹਿਬ ਨੂੰ। ਸਮਾਨ ਆਪਣਾ ਸਾਰਾ ਪਿੱਛੇ ਆਪਾਂ ਰੱਖ ਲਿਆ ਵਾ ਲੰਗਰ ਵਾਸਤੇ ਤੇ ਹੁਣ ਆਪਾਂ ਨੂੰ ਥੋੜਾ ਟਾਈਮ ਲੱਗ ਜਾਣਾ ਵਾ, ਮੈਨੂੰ ਲੱਗਦਾ ਵੀਹ ਕੁ ਮਿੰਟ ਲੱਗਣਗੇ ਆਪਾਂ ਨੂੰ। ਤੇ ਵੀਹ ਕੁ ਮਿੰਟਾਂ ਤੱਕ, ਪੱਚੀ ਕੁ ਮਿੰਟਾਂ ਤੱਕ ਮਤਲਬ ਆਪਾਂ ਪਹੁੰਚ ਜਾਵਾਂਗੇ ਗੁਰਦੁਆਰਾ ਸਾਹਿਬ। ਹਾਂਜੀ ਗੁਰਮੀਤ ਜੀ, ਗੁਰਮੀਤ ਜੀ ਦੀ ਅੱਖਾਂ ਲਾਲ ਹੋਈਆਂ ਹੋਈਆਂ ਨੇ ਕਿਉਂਕਿ ਕੋਈ ਨੀਂਦ ਨਹੀਂ ਆਈ, ਕਈ ਦਿਨ ਹੋ ਗਏ ਨਾ, ਰੈਸਟ ਨਹੀਂ ਮਿਲੀ ਹੈਗੀ ਜਿਸ ਦਿਨ ਦੇ ਆਏ ਆਂਗੇ ਇੰਡੀਆ ਤੋਂ।
ਹਾਂਜੀ, ਕਿੱਦਾਂ ਨਾ
ਹੂੰ ਲਾਲ ਹੋ ਗਏ ਬਿਲਕੁਲ। ਕੋਈ ਐਲਰਜੀ ਵੀ ਹੋ ਸਕਦੀ ਆ। ਜਿਸ ਦਿਨ ਦੇ ਅਸੀਂ ਇੰਡੀਆ ਤੋਂ ਆਏ ਆਂਗੇ, ਆ ਸਾਡੇ ਗੋਲਗੱਪੇ ਪਏ ਇੱਧਰ, ਉਸ ਦਿਨ ਤੋਂ ਇਹਨਾਂ ਨੇ ਰੈਸਟ ਨਹੀਂ ਕੀਤੀ, ਕੰਮ 'ਚ ਹੀ ਲੱਗੇ ਹੋਏ ਨੇਗੇ।
ਉਹ
ਸੋ ਉਹਦੇ ਕਰਕੇ ਇਹਨਾਂ ਦੀ ਆਈਜ਼ ਇਦਾਂ ਦੀਆਂ ਹੋ ਗਈਆਂ। ਚਲੋ ਕੋਈ ਗੱਲ ਨਹੀਂ। ਲੋ ਜੀ, ਪਹੁੰਚ ਗਏ ਗੁਰਦੁਆਰਾ ਸਾਹਿਬ।
ਉਹ ਨਹੀਂ ਹੈ, ਉਹ ਨਹੀਂ ਹੈਗਾ।
ਆਏ ਹਾਏ, ਲੋ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ। ਹੁਣ ਆਪਾਂ ਲਾ ਲਈਏ ਸਮਾਨ। ਲੋ ਜੀ ਗਾਇਜ਼, ਆਪਾਂ ਚੱਲੇ ਆਂਗੇ ਪਲੇਟਾਂ ਲੈਣ ਦੇ ਲਈ ਕਿਉਂਕਿ ਅਸੀਂ ਲੈ ਕੇ ਨਹੀਂ ਸੀ ਆਏ।
ਇੱਥੇ ਤਾਂ ਜਿੱਥੇ ਮਰਜ਼ੀ ਇੱਧਰ ਜਗ੍ਹਾ ਤੇ ਜਿੱਥੇ ਮਰਜ਼ੀ ਲੱਗਣਾ।
ਇੱਥੋਂ ਪਲੇਟਾਂ ਮਿਲ ਜਾਂਦੀਆਂ ਨੇ ਹੋਲਸੇਲ ਤੇ, ਸੋ ਅਸੀਂ ਤੇ ਇਸ ਲਈ ਘਰੋਂ ਨਹੀਂ ਸੀ ਲੈ ਕੇ ਆਏ, ਇਸ ਤੇ ਚਲੋ ਇੱਥੋਂ ਲੈ ਲਾਂਗੇ ਪਲੇਟਾਂ।
ਉਧਰ ਪੂਰਾ ਇਕੱਠ
ਲਓ ਜੀ, ਹਾਂ, ਰਸ਼ ਬਹੁਤ ਆ ਵੈਸੇ। ਤੁਹਾਨੂੰ ਮਤਲਬ ਵਲੌਗ ਨਹੀਂ ਨਾ ਪ੍ਰੋਪਰ ਬਣਾਇਆ ਹੈਗਾ, ਕਿਉਂਕਿ ਹਲੇ ਅਸੀਂ ਨਾ ਥੋੜਾ ਸੈਟਲ ਜਿਹਾ ਕਰਕੇ ਸਾਰਾ ਉਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਆਂਗੇ। ਹੁਣ ਅਸੀਂ ਆਏ ਆਂਗੇ, ਇੱਧਰ ਦੇਖੋ, ਇੱਧਰ ਗੁਰਦੁਆਰਾ ਸਾਹਿਬ ਉੱਪਰ ਦਿਖ ਰਿਹਾ ਹੋਣਾ ਤੁਹਾਨੂੰ, ਤੇ ਇੱਧਰੋਂ ਆਪਾਂ ਆਹੀ ਆ ਦੇਖੋ ਪਲੇਟਾਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ, ਆਪਾਂ ਇੱਥੋਂ ਪਲੇਟਾਂ ਲੈਣੀਆਂ ਨੇਗੀਆਂ ਤੇ ਆਪਾਂ ਪਲੇਟਾਂ ਲੈ ਲਈਏ ਤੇ ਫਟਾਫਟ ਜਾ ਕੇ ਆਪਾਂ ਫਿਰ ਲਗਾਨੇ ਆਂਗੇ। ਮੈਂ ਕਹਿਣ ਲੱਗੀ ਦੁਕਾਨ ਕਿਹੜੀ ਜਗ੍ਹਾ ਤੋਂ ਲੈਣੀਆਂ ਨੇ? ਹਾਂ, ਇੱਥੋਂ ਹੈਗਾ, ਅੱਗੇ ਅਸੀਂ ਇੱਥੋਂ ਹੀ ਲੈ ਕੇ ਜਾਂਦੇ ਹੁੰਦੇ ਸੀ ਸਾਰਾ ਸਮਾਨ, ਹਨਾ ਹਨਾ ਗੁਰਮੀਤ? ਜਿੱਥੋਂ ਮਰਜ਼ੀ ਲੈ ਲਓ, ਪਲੇਟਾਂ ਲੈਣੀਆਂ ਆਪਾਂ
ਫਿਰ ਆਹ ਲੈਣੀ, ਫਿਰ ਪਾਣੀ ਕਾਹਦੇ ਚ ਪਾ ਕੇ ਦੇਣਾ?
ਪਲੇਟਾਂ ਹੀ ਲੈ ਲਓ ਬਸ। ਮੈਂ
ਕੁਝ ਨਾ ਕੁਝ ਲੈਣੀਆਂ ਪੈਣੀਆਂ।
ਡਿਸਪੋਜ਼ਲ ਗਲਾਸ ਲੈ ਲਓ ਫਿਰ, ਕੋਲ ਇਹ ਆਹ ਲੈ ਲਓ, ਗਲਾਸ ਲੈ ਲਓ।
ਉਹ ਤਾਂ ਗਿਆਨੀ ਦੀ ਦੁਕਾਨ
ਓਕੇ, ਅਸੀਂ ਅੱਗੇ ਇੱਥੇ ਹੀ ਸਮਾਨ ਬਹੁਤ ਲੈ ਕੇ ਜਾਂਦੇ ਹੁੰਦੇ ਸੀਗੇ, ਹੁਣ ਚਿਰ ਬਾਅਦ ਹੀ ਗੇੜਾ ਵੱਜਦਾ ਇੱਥੇ। ਹੁਣ ਸਾਡਾ ਲੈ ਲਈਆਂ ਨੇ ਪਲੇਟਾਂ, ਨਾਲੇ ਲੈ ਲਏ ਡਿਸਪੋਜ਼ਲ ਗਲਾਸ, ਕਿਉਂਕਿ ਪਾਣੀ ਪਾਉਣ ਦੇ ਲਈ। ਤੇ ਫਟਾਫਟ ਚੱਲਦੇ ਆ ਤੇ ਜਾ ਕੇ ਸੇਵਾ ਕਰਦੇ ਆ ਸ਼ੁਰੂ। ਠੀਕ ਆ, ਲਓ ਜੀ, ਲੈ ਲਿਆ ਸਮਾਨ ਆਪਾਂ। ਰਵੀ ਦਿਖਾ ਦੂ, ਪਲੇਟਾਂ ਲੈ ਲਈਆਂ ਨੇਗੀਆਂ। ਆ ਦੇਖੋ ਇੱਧਰ ਗੁਰਦੁਆਰਾ ਸਾਹਿਬ ਆ, ਨਾਲ ਹੀ ਪਿੱਛੇ ਦੁਕਾਨਾਂ ਨੇ, ਇੱਧਰ ਦੇਖੋ ਤੁਹਾਨੂੰ ਦਿਖਦਾ ਹੋਣਾ ਨਾ ਗੁਰਦੁਆਰਾ ਸਾਹਿਬ। ਚਲੋ ਚਲੋ, ਬਹੁਤ ਇਕੱਠ ਆ ਵੈਸੇ, ਬਹੁਤ ਜ਼ਿਆਦਾ ਇਕੱਠ ਆ, ਬਹੁਤ ਜ਼ਿਆਦਾ ਇਕੱਠ ਆ। ਲਓ ਜੀ ਗਾਇਸ, ਆਪਣੀ ਦੁਕਾਨ ਲੱਗੇ, ਤੁਹਾਨੂੰ ਆਵਾਜ਼ ਤਾਂ ਆਉਣੀ ਨਹੀਂ। ਦੁਕਾਨ ਨੂੰ ਮੈਂ ਫੇਰ ਦੁਕਾਨ ਕਰ ਰਹੀ ਹਾਂ, ਸੌਰੀ ਸੌਰੀ। ਤੇ ਆਪਾਂ ਸੇਵਾ ਗੁਰਮੀਤ ਨੇ ਕਰਤੀ ਹੈਗੀ ਸ਼ੁਰੂ। ਆਪਣਾ ਲੰਗਰ ਵੱਧ ਰਿਹਾ ਵਾ। ਸੋ ਲਓ ਜੀ ਗਾਇਸ, ਹੋ ਗਿਆ ਡਨ ਜੀ ਸਾਰਾ ਵਾਹਿਗੁਰੂ ਦੀ ਕਿਰਪਾ ਨਾਲ। ਜਸਟ ਗੋਲਗੱਪੇ ਬਚੇ ਆ, ਗੁਰਮੀਤ ਬਿਨਾਂ ਆਲੂਆਂ ਤੋਂ ਇਕੱਲੇ ਗੋਲਗੱਪੇ ਦੇ ਰਹੇ ਨੇ ਪਾਣੀ ਵਾਲੇ।
ਆਪਣਾ ਲੰਗਰ ਵੱਧ ਚੁੱਕਿਆ ਤੇ ਹੁਣ ਆਪਾਂ ਸਮਾਪਤੀ ਹੋ ਗਈ ਤਾਂ ਆਪਾਂ ਵਾਪਸ ਚੱਲਦੇ ਆਂ ਤੇ ਆਪਾਂ ਚੱਲ ਕੇ ਮੱਥਾ ਵੀ ਟੇਕਣਾ ਤੇ ਦੁਕਾਨ ਵੀ ਲਗਾਣੀ ਹੈ ਜਾ ਕੇ।
ਪਰ ਪਹਿਲਾਂ ਆਪਾਂ ਮੱਥਾ ਟੇਕ ਲਈਏ। ਆਵਾਜ਼ ਪਤਾ ਨਹੀਂ ਆਉਂਦੀ ਹੋਣੀ ਕਿ ਨਹੀਂ ਆਉਂਦੀ ਹੋਣੀ, ਆਪਾਂ ਪਹਿਲਾਂ ਜਾ ਕੇ ਮੱਥਾ ਟੇਕ ਦਿਆਂਗੇ, ਫਿਰ ਲੰਗਰ ਛਕਾਂਗੇ, ਫਿਰ ਜਾਵਾਂਗੇ ਘਰ ਨੂੰ। ਲਓ ਜੀ ਗਾਇਸ, ਆਪਾਂ ਸੇਵਾ ਕਰ ਆਏ ਆਂਗੇ ਤੇ ਹੁਣ ਆਪਾਂ ਚੱਲੇ ਆਂਗੇ ਮੱਥਾ ਟੇਕਣ ਲਈ, ਤੇ ਮੱਥਾ ਟੇਕਣ ਤੋਂ ਬਾਅਦ ਅਸੀਂ ਲੰਗਰ ਛਕਾਂਗੇ। ਹਨਾ ਗੁਰਮੀਤ?
ਆਹੋ।
ਲਾਈਨ 'ਚ ਲੱਗੇ ਹੋਏ ਆ ਅਸੀਂ ਜੀ ਲੰਗਰ ਖਾਣ ਨੂੰ। ਹੁਣ ਅਸੀਂ ਛਕਾਂਗੇ ਲੰਗਰ, ਫਿਰ ਉਸ ਤੋਂ ਬਾਅਦ ਅਸੀਂ ਜਾਵਾਂਗੇ ਘਰ, ਕਿਉਂਕਿ ਜਾ ਕੇ ਦੁਕਾਨ ਵੀ ਲਾਣੀ ਹੈ। ਨੀਚੇ ਬੈਠੇ ਜਾਏ ਪਾਣੀ ਲੈ ਕੇ ਨਹੀਂ ਹੈਗੀ।
ਮੈਂ ਲਿਆਉਣਾ।
ਲਓ ਜੀ ਗਾਇਸ, ਪਤਾ ਨੀ ਤੁਹਾਨੂੰ ਆਵਾਜ਼ ਆਉਂਦੀ ਹੋਣੀ ਜਾਂ ਨਹੀਂ ਆਉਂਦੀ ਹੋਣੀ, ਪਰ ਮੈਂ ਟਰਾਈ ਕਰਦੀ ਹਾਂ ਥੋੜਾ ਉੱਚੀ ਬੋਲਣ ਦੀ। ਗੁਰਮੀਤ ਵੀਰੇ ਨੇ ਚਾਹ ਲੰਗਰ ਅਸੀਂ ਛਕ ਲਿਆ ਵਾ ਤੇ ਹੁਣ ਅਸੀਂ ਜਾਵਾਂਗੇ ਘਰ, ਤੇ ਮਤਲਬ ਘਰ ਜਾ ਕੇ ਹੁਣ ਅਸੀਂ ਲਾਵਾਂਗੇ ਦੁਕਾਨ ਉਸ ਤੋਂ ਬਾਅਦ। ਤੇ ਹੁਣ ਅਸੀਂ ਬਸ ਚਾਹ ਪੀ ਕੇ ਨਿਕਲਦੇ ਆਂਗੇ। ਤੇ ਬਾਕੀ ਇੱਧਰ ਲੰਗਰ ਚੱਲ ਰਿਹਾ ਵਾ ਤੇ ਅਸੀਂ ਇੱਧਰ ਬਹਿ ਗਏ। ਅਸੀਂ ਕਿਹਾ ਚਲੋ ਹੁਣ ਜਾਣਾ ਵਾ, ਬਸ ਗੱਡੀ ਬੁੱਕ ਕਰਕੇ ਘਰ ਚਲੇ ਜਾਵਾਂਗੇ। ਵਲੌਗ ਨਾਲ ਬਣੇ ਰਹੋ। ਜੇ ਹੁਣ ਤੱਕ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਆ ਤਾਂ ਤੁਸੀਂ ਸਬਸਕ੍ਰਾਈਬ ਕਰ ਲਓ ਚੈਨਲ ਨੂੰ।
ਸਬਸਕ੍ਰਾਈਬ ਕਰ ਲੋ,
ਸਹੀ ਗੱਲ ਆ, ਹਾਂ ਅੱਜ ਬਣਦਾ ਇੱਕ ਸਬਸਕ੍ਰਾਈਬ, ਸਾਰਾ ਕੋਈ ਕਰੋ, ਇੱਕ ਇੱਕ ਜਣਾ ਜਿਹੜਾ ਦੇਖ ਰਿਹਾ।
ਕਰ ਲੋ। ਤੁਹਾਨੂੰ ਸਾਰਾ ਕੁਝ ਦੀਦਾ ਹੈ ਨਾ, ਸਾਰਾ ਕੁਝ ਦੀਦਾ, ਸ਼ੇਅਰ ਵਾਲੀ ਚੀਜ਼ ਦੀਦਾ, ਲਾਈਕ ਵਾਲਾ ਬਟਨ ਦੀਦਾ, ਸਬਸਕ੍ਰਾਈਬ ਵਾਲਾ ਵੀ ਦੱਬ ਲਿਆ ਕਰੋ। ਬਸ ਚਾਹ ਪੀਓ।
ਲਓ ਜੀ ਗਾਇਜ਼, ਹੁਣ ਆਪਾਂ ਜਾ ਰਹੇ ਹਾਂਗੇ ਘਰ ਤੇ ਵੇਟ ਕਰ ਰਹੇ ਹਾਂ ਆਪਾਂ ਗ੍ਰੈਬ ਦੀ, ਯਾਨੀ ਕਿ ਗੱਡੀ ਦੀ। ਤੇ ਇੱਧਰ ਗੁਰਮੀਤ ਖੜੇ ਨੇਗੇ। ਇੱਧਰ ਹੈਗਾ ਆਪਣਾ ਗੁਰਦੁਆਰਾ ਸਾਹਿਬ, ਜਿਹਨੇ ਮੱਥਾ ਟੇਕਣਾ ਤੁਸੀਂ ਮੱਥਾ ਟੇਕ ਸਕਦੇ ਹੋਗੇ। ਤੇ ਧੁੱਪ ਬਹੁਤ ਜ਼ਿਆਦਾ ਵਾ, ਦੇਖੋ ਆ ਹੈਗਾ ਗੁਰਦੁਆਰੇ ਤੋਂ ਬਾਹਰ ਦਾ ਮਾਹੌਲ। ਤੇ ਕਦੋਂ ਆ ਰਹੀ, ਕਿੰਨਾ ਟਾਈਮ ਲੈਂਦੀ ਹੈ?
ਬਸ ਸੱਤ ਮਿੰਟ ਲੈਂਦੀ ਹੈ।
ਹਾਏ ਸੱਤ ਮਿੰਟ ਧੁੱਪ 'ਚ ਖੜਾਂਗੇ, ਇੰਨੀ ਧੁੱਪ ਆ ਨਾ ਬਹੁਤ ਜ਼ਿਆਦਾ। ਤੇ ਆਪਣਾ ਸਮਾਨ ਮਤਲਬ ਕਿ ਜਿਹੜਾ ਸੀਗਾ ਲੰਗਰ ਦਾ ਹਨਾ, ਸਾਰਾ ਆਪਣਾ ਵੱਧ ਗਿਆ ਸੀ ਬਹੁਤ ਛੇਤੀ, ਮੈਨੂੰ ਲੱਗਦਾ ਬਹੁਤ ਜਲਦੀ। ਤੇ ਬਾਕੀ ਤੁਹਾਡੇ ਨਾਲ ਦੱਸਦੇ ਆ, ਸਾਰੀ ਗੱਲਬਾਤ ਕਰਦੇ ਆਂਗੇ। ਥੋੜਾ ਜਿਹਾ ਬਹਿ ਜਾਈਏ ਗੱਡੀ ਦੇ ਵਿੱਚ ਤੇ ਤੁਹਾਨੂੰ ਦੱਸਦੇ ਆ ਸਾਰੀ ਗੱਲਬਾਤ। ਬਾਬਾ ਜੀ, ਅਰੇ ਮੈਂ ਬਹੁਤ ਖੁਸ਼ ਹਾਂ, ਬਹੁਤ ਜ਼ਿਆਦਾ ਖੁਸ਼ ਹਾਂ, ਕਿਉਂਕਿ ਅਸੀਂ ਦੋਵੇਂ ਖੁਸ਼ ਹਾਂ ਹਨਾ।
ਅਸੀਂ ਦੋਵੇਂ ਖੁਸ਼ ਹਾਂ।
ਯੈਸ, ਇਸ ਕਰਕੇ ਅਸੀਂ ਬਹੁਤ ਖੁਸ਼ ਹਾਂ। ਤੁਸੀਂ ਵੀ ਸਾਰੇ ਖੁਸ਼ ਰਿਹਾ ਕਰੋ। ਹਾਏ ਤੁਹਾਨੂੰ ਧੁੱਪ ਬਹੁਤ ਪੈ ਰਹੀ ਅੱਖਾਂ 'ਚ। ਸਾਹਮਣੇ ਤੁਹਾਨੂੰ ਦੇਖ ਰਹੇ ਨੇ ਕੇਲ ਸੀਸੀ, ਕੇਲ ਕੇਲ ਟਾਵਰ, ਟਵਿਨ ਟਾਵਰਸ ਜਿਹਨੂੰ ਕਹਿ ਦਿੰਦੇ MALAYSIA ਦਾ। ਇੱਧਰ ਹੈਗੇ ਨੇ ਹਮਰੋ ਘਰ ਵਾਲੇ, ਹਮਰੋ ਘਰ ਵਾਲੇ ਵੇਟ ਕਰ ਰਹੇ ਆਗੇ ਗਾਡੀ ਕੀ, ਕਿ ਗਾਡੀ ਕਬ ਆਏ ਔਰ ਹਮ ਕਬ ਜਾਏਂ। ਔਰ ਤੁਸੀਂ ਬਹੁਤ ਟਾਇਰਡ ਲੱਗ ਰਹੇ ਹੋ। ਚਲ ਕੋਈ ਗੱਲ ਨਹੀਂ, ਹੁਣ ਜਾਣੇ ਆ ਘਰੇ। ਘਰੇ ਸਾਡੀ ਗ੍ਰੈਬ ਨਹੀਂ ਆ ਰਹੀ ਗਾਇਸ, ਅਸੀਂ ਕੀ ਕਰੀਏ? ਹਾਏ ਹਾਏ ਬੁਰਾ ਹਾਲ ਹੋ ਗਿਆ, ਆਉਂਦੀ ਕੋਈ ਨਹੀਂ ਹੈਗੀ, ਕਦੋਂ ਦੀ ਵੇਟ ਕਰ ਰਹੇ ਆ। ਕਿੰਨੇ ਮਿੰਟ ਲੈਂਦੀ ਆ? ਹਾਏ ਹਲੇ ਵੀ ਪੰਜ ਮਿੰਟ ਆ।
ਚਲੋ ਜੀ, ਗੱਡੀ ਆ ਗਈ, ਗੱਡੀ ਆ ਗਈ, ਚੱਲੀਏ ਘਰ ਨੂੰ। ਵਾਹਿਗੁਰੂ ਜੀ, ਵਾਹਿਗੁਰੂ ਜੀ, ਬਾਏ ਬਾਏ ਬਾਬਾ ਜੀ, ਦੁਬਾਰੇ ਆਵਾਂਗੇ ਜਲਦੀ। ਸਭ ਨੂੰ ਤੰਦਰੁਸਤੀਆਂ ਦੇਣਾ, ਚੜ੍ਹਦੀ ਕਲਾ 'ਚ ਰੱਖਣਾ, ਮੇਰੇ ਸਬਸਕ੍ਰਾਈਬਰ ਨੂੰ ਵੀ ਚੜ੍ਹਦੀ ਕਲਾ 'ਚ ਰੱਖਣਾ, ਤੰਦਰੁਸਤੀਆਂ ਦੇਣਾ, ਉਹਨਾਂ ਦੇ ਪਰਿਵਾਰ ਨੂੰ ਤੰਦਰੁਸਤੀਆਂ ਦੇਣਾ। ਸੋ ਹੁਣ ਆਪਾਂ ਚੱਲੇ ਆਂਗੇ ਘਰ। ਹੁਣੀ ਗ੍ਰੈਬ ਆਈ ਹੈਗੀ ਤੇ ਕਾਫੀ ਟਾਈਮ ਹੋ ਗਿਆ ਸੀ ਵੇਟ ਕਰਦੇ ਇਹਨੂੰ, ਤੇ ਹੁਣ ਫਾਈਨਲੀ ਆਪਾਂ ਜਾ ਰਹੇ ਹਾਂ ਘਰ।
ਆ ਗਏ ਘਰ ਨੂੰ।
ਹਾਂ, ਇਹ ਬੋਲਦੇ ਬੋਲਦੇ। Thank you. Okay. ਚਲੋ ਜੀ, ਗਏ।